ਤੇ ਮਾਤਾ ਗੁਜਰ ਕੌਰ ਆਖਣ ਲੱਗੇ, ਕਹਿੰਦੇ ਸਿਰ ਦਿਆ ਸਾਈਆਂ, ਉਹ ਕਿਵੇਂ? ਤੁਸੀਂ ਤਾਂ ਚੱਲੇ ਹੋ, ਕੌਣ ਪਰਚਾ ਪਾਵੇਗਾ ਮੇਰਾ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਖਣ ਲੱਗੇ, ਕਹਿੰਦੇ ਮੈਂ ਹੀ ਪਾ ਲਵਾਂਗਾ। ਮਹਾਰਾਜ ਉਹ ਕਿਵੇਂ? ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਖਣ, ਕਹਿੰਦੇ ਗੁਜਰ ਕੌਰੇ, ਆ ਜਿਹੜਾ ਸੀਸ ਹੈ ਇਹ ਦਿੱਲੀ ਤੋਂ ਚੱਲ ਕੇ ਇੱਥੇ ਅਨੰਦਪੁਰ ਤੇਰੀ ਝੋਲੀ ਦੇ ਵਿੱਚ ਆਵੇਗਾ। ਜਿਸ ਦਿਨ ਤੂੰ ਇਸ ਸੀਸ ਨੂੰ ਦੇਖ ਕੇ ਉਸ ਅਜਰ ਨੂੰ ਜਰ ਗਈ ਤੇ ਅੱਖਾਂ ਦੇ ਵਿੱਚੋਂ ਤੇਰੇ ਹੰਝੂ ਨਹੀਂ ਆਏ, ਤੂੰ ਵੱਡੀਆਂ ਵੱਡੀਆਂ ਸ਼ਹੀਦੀਆਂ ਦੇ ਸਕਦੀ ਹੈ। ਤੇ
ਬੋਲੇ ਸੋ ਨਿਹਾਲ।
ਜੇ ਤੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਤੂੰ ਡੋਲ ਜਾਵੇਂਗੀ। ਗੁਜਰ ਕੌਰੇ ਯਾਦ ਰੱਖੀਂ, ਆ ਸੀਸ ਤੇਰੀ ਝੋਲੀ ਦੇ ਵਿੱਚ ਆਵੇਗਾ।
ਬੋਲੇ ਸੋ ਨਿਹਾਲ।
ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਾਂ ਦੇ ਕੋਲ ਗਏ। ਤੇ ਯਾਦ ਰੱਖਣਾ ਸਾਧ ਸੰਗਤ, ਸਾਡਾ ਇਤਿਹਾਸ ਇਹ ਗੱਲ ਆਖਦਾ ਹੈ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਾਂ ਦੇ ਛੋਟੇ ਪੁੱਤਰ ਹੈ ਜੀ। ਤੇ ਯਾਦ ਰੱਖਣਾ ਬਾਬਾ ਅਟਲ ਰਾਏ, ਉਹ ਵੀ ਮਾਤਾ ਨਾਨਕੀ ਦੇ ਪੁੱਤਰ ਸੀ। ਬਾਬਾ ਅਟਲ ਰਾਏ ਸਾਧ ਸੰਗਤ ਜਿਸ ਵਕਤ ਉਹਨਾਂ ਨੇ ਸਰੀਰ ਤਿਆਗਿਆ ਚਲੇ ਗਏ, ਹੁਣ ਇੱਕੋ ਇੱਕ ਪੁੱਤਰ ਹੈ ਮਾਤਾ ਨਾਨਕੀ ਦੇ ਕੋਲ। ਮਾਤਾ ਨਾਨਕੀ ਹਰ ਵਕਤ ਆਪਣੇ ਕੋਲ ਰੱਖਿਆ। ਤੁਸੀਂ ਇਤਿਹਾਸ ਨੂੰ ਪੜ੍ਹ ਕੇ ਦੇਖਿਓ, ਜਦੋਂ ਧੀਰ ਮੱਲ ਨੇ ਗੋਲੀ ਚਲਾਈ ਸੀ ਨਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਪਰ ਬਾਬੇ ਬਕਾਲੇ ਧਰਤੀ ਤੇ, ਮਾਤਾ ਨਾਨਕੀ ਸੀਨਾ ਚੌੜਾ ਕਰਕੇ ਅੱਗੇ ਖੜ ਗਈ ਸੀ। ਉਹ ਧੀਰ ਮੱਲ ਤੂੰ ਦੇਖ ਤਾਂ ਸਹੀ ਗੋਲੀਆਂ ਕਿਹਦੇ ਪਰ ਚਲਾਉਣ ਲੱਗਿਆ, ਇੱਕ ਗੁਰੂ ਨਾਨਕ ਦੀ ਜੋਤ ਹੈ, ਦੂਜਾ ਤੇਰਾ ਚਾਚਾ ਲੱਗਦਾ ਹੈ, ਤੂੰ ਆਪਣੇ ਚਾਚੇ ਪਰ ਆਪਣੇ ਖਾਨਦਾਨ ਪਰ ਗੋਲੀਆਂ ਚਲਾਉਣ ਲੱਗਿਆ, ਤੇ ਜੇ ਤੂੰ ਗੋਲੀ ਚਲਾਨੀ ਪਹਿਲਾਂ ਮੇਰੇ ਸੀਨੇ ਵਿੱਚ ਗੋਲੀ ਮਾਰ। ਆਹ ਪਿਆਰ ਸੀ ਮਾਤਾ ਨਾਨਕੀ ਦਾ ਆਪਣੇ ਪੁੱਤ ਦੇ ਨਾਲ।
ਬੋਲੇ ਸੋ ਨਿਹਾਲ।
ਮਾਤਾ ਨਾਨਕੀ ਕੋਲ ਗਏ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਕਹਿੰਦੇ ਮਾਂ ਜੀ ਕੋਈ ਸੇਵਾ, ਮੈਂ ਤੁਹਾਡੇ ਕੋਲੋਂ ਅੱਜ ਚੱਲਿਆ ਆ, ਕੋਈ ਮੇਰੇ ਲਈ ਇੱਕ ਸੇਵਾ। ਮਾਂ ਨਾਨਕੀ ਆਖਣ ਲੱਗੀ, ਕਹਿੰਦੀ ਪੁੱਤ ਅੱਜ ਤੱਕਰ ਤੇਰਾ ਮੁਖੜਾ ਮੈਂ ਹੱਸਦੇ ਦਾ ਦੇਖਿਆ ਏ, ਅੱਜ ਤੱਕਰ ਤੇਰਾ ਮੁਖੜਾ ਮੈਂ ਹੱਸਦੇ ਦਾ ਦੇਖਿਆ, ਤੇਰੇ ਮੁਖੜੇ ਵਿੱਚੋਂ ਮੇਰੀ ਜਿੰਦ ਚੱਲਦੀ ਸੀ। ਅੱਜ ਪੁੱਤ ਤੂੰ ਮੇਰੇ ਕੋਲੋਂ ਚੱਲਿਆ, ਇੱਕ ਕੰਮ ਕਰੀਂ, ਮੈਂ ਤੇਰਾ ਹੱਸਦੇ ਦਾ ਮੁਖੜਾ ਦੇਖਣਾ ਚਾਹੁੰਦੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਆਪਣੀ ਮਾਂ ਨੂੰ ਸਾਧ ਸੰਗਤ ਸਤਿਕਾਰ ਦਿੱਤਾ, ਨਾਲੇ ਗੱਲ ਆਖੀ, ਕਹਿੰਦੀ ਮਾਂ, ਗੁਰੂ ਤੇਗ ਬਹਾਦਰ ਪਾਤਸ਼ਾਹ ਆਖਣ ਕਹਿੰਦੇ ਮਾਂ ਤੇਰੇ ਪੁੱਤ ਦਾ ਤੇਰੇ ਨਾਲ ਬਚਨ ਰਿਹਾ, ਮੇਰਾ ਸਰੀਰ ਭਾਵੇਂ ਉੱਥੇ ਰਹਿ ਜਾਵੇ ਪਰ ਆ।